ਤਾਂ ਸੰਗਰੂਰ ਦੇ Lehragaga ਇਲਾਕੇ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗਦੇ ਹੋਏ ਨਜ਼ਰ ਆਈ, ਜਿੱਥੇ ਕਿ ਛੇ ਮਹੀਨਿਆਂ ਪਹਿਲਾਂ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦੇ ਉੱਤੇ ਹੋਈ ਚੋਰੀ ਦੀ ਘਟਨਾ ਦੇ ਮੱਦੇਨਜ਼ਰ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਛੇ ਮਹੀਨੇ ਪੁਰਾਣਾ ਇਹ ਮਾਮਲਾ ਹੈ, ਜਿਸ ਵਿੱਚ ਲਗਾਤਾਰ ਪੁਲਿਸ ਜੋ ਹੈ ਜਾਂਚ ਪੜਤਾਲ 'ਚ ਜੁਟੀ ਹੋਈ ਸੀ, ਜਿਸ ਤੋਂ ਬਾਅਦ Lehragaga Police ਨੂੰ ਵੱਡੀ ਸਫਲਤਾ ਹਾਸਲ ਹੁੰਦੇ ਹੋਏ ਨਜ਼ਰ ਆਈ, ਜਿੱਥੇ ਕਿ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਅੱਜ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਅਤੇ ਨਾਲ ਹੀ ਨਾਲ ਡੀਐਸਪੀ Lehragaga ਦੀਪਿੰਦਰ ਸਿੰਘ ਜੇਜੀ ਵੱਲੋਂ ਇਸ ਦੇ ਬਾਬਤ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਛੇ ਮਹੀਨੇ ਪਹਿਲਾਂ ਸ਼ੋਰੂਮ ਵਿੱਚ ਏਸੀ ਅਤੇ ਵਾਸ਼ਿੰਗ ਮਸ਼ੀਨ ਚੋਰੀ ਕੀਤੇ ਗਏ ਸੀ, ਜਿਸ ਨੂੰ ਲੈ ਕੇ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਡੀਐਸਪੀ Lehragaga ਦੀਪਿੰਦਰ ਸਿੰਘ ਜੇਜੀ ਦੀ ਪ੍ਰੈਸ ਕਾਨਫਰੰਸ ਵੱਲ।
ਗੁਪਤਾ ਟ੍ਰੇਡਰ ਨਾਮ ਸਾਡੀ ਦੁਕਾਨ ਹੈ, ਚੁੱਲੜ ਕਲਾਂ, ਗੁਰੂ ਨਾਨਕ ਨਗਰ। ਬਹੁਤ ਵੱਡੀ ਚੋਰੀ ਹੋਈ ਸੀ, ਜਿਹਦੀ ਅਸੀਂ ਮੌਕੇ ਤੇ ਰਿਪੋਰਟ ਚੌਂਕੀ ਸਾਡੀ ਚੋਟੀਆਂ ਤੇ ਲਹਿਰੇ ਨੂੰ ਲਿਖਾਈ ਦਿੱਤੀ ਸੀ। ਤੇ ਉਸ ਤੋਂ ਬਾਅਦ ਅਸੀਂ ਰੂਟੀਨ 'ਚ ਡੀਐਸਪੀ ਦੀਪਿੰਦਰ ਸਿੰਘ ਨੂੰ ਮਿਲਦੇ ਰਹੇ। ਇਹਨਾਂ ਨੇ ਸਾਨੂੰ ਹਮੇਸ਼ਾ ਆਸ਼ਵਾਸਨ ਦਿੱਤਾ ਕਿ ਤੁਹਾਡੀ ਚੋਰੀ ਲੱਭਾਂਗੇ, ਲੇਕਿਨ ਛੇ ਮਹੀਨੇ ਟੱਪਣ ਤੋਂ ਬਾਅਦ ਸਾਨੂੰ ਬਿਲਕੁਲ ਅਸੀਂ ਮਾਯੂਸ ਹੋ ਚੁੱਕੇ ਸੀ। ਸਾਡੇ ਬਿਲਕੁਲ ਅਸੀਂ ਹੱਥ ਖੜੇ ਹੋ ਗਏ ਸੀ, ਸਾਡੀ ਚੋਰੀ ਨਹੀਂ ਮਿਲਣੀ। ਪਰੰਤੂ ਭਗਵੰਤ ਮਾਨ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨਾਲ, ਉਹਨਾਂ ਦੀ ਚੰਗੀ ਕਾਰਗੁਜ਼ਾਰੀ ਨਾਲ, ਉਹਨਾਂ ਦੇ ਲਗਾਏ ਹੋਏ ਵਧੀਆ ਪੁਲਿਸ ਪ੍ਰਸ਼ਾਸਨ ਦੇ ਤੌਰ ਤੇ ਐਸਐਸਪੀ ਸ਼੍ਰੀ ਸਰਤਾਜ ਸਿੰਘ ਜੀ ਚਹਿਲ, ਡੀਐਸਪੀ ਦੀਪਿੰਦਰ ਸਿੰਘ ਜੀ ਜੇਜੀ ਜੀ, ਐਸਐਚਓ ਕਰਮਜੀਤ ਸਿੰਘ ਜੀ ਲਹਿਰਾ, ਇੰਚਾਰਜ ਰਣਜੀਤ ਸਿੰਘ ਜੀ ਚੋਟੀਆਂ, ਐਸਆਈ ਸ਼ਗਨਪ੍ਰੀਤ ਸਿੰਘ, ਏਐਸਆਈ ਅੰਮ੍ਰਿਤਪਾਲ ਚੋਟੀਆਂ ਦੇ ਟੈਕਨੀਕਲ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਜਿਹੜੇ ਸਾਡੇ ਮੁਲਜ਼ਮ ਸੀ, ਮੇਨ ਚੋਰ ਸੀ, ਉਹ ਫੜ ਲਿੱਤੇ ਤੇ ਉਹਨਾਂ ਤੋਂ ਮਾਲ ਦੀ ਬਰਾਮਦਗੀ ਕਰ ਲਿੱਤੀ। ਇੱਕ ਦੋ ਇੱਕ ਦੋ ਜਿਹੜੇ ਚੋਰ ਬਾਹਰ ਰਹਿ ਗਏ, ਉਹ ਬਠਿੰਡਾ ਜੇਲ੍ਹ 'ਚ ਬੰਦ ਹੈ, ਜਲਦੀ ਆ ਜਾਣਗੇ ਤੇ ਉਹਨਾਂ ਦੇ ਲਵੇ ਜਿਹੜਾ ਵੀ ਮਾਲ ਹੈ, ਸਾਨੂੰ ਉਹ ਮਾਲ ਵੀ ਮਿਲ ਜੂਗਾ।
ਕਿੰਨੀ ਕੁ ਕੀਮਤ ਦੀ ਜਿਹੜੀ ਚੋਰੀ?
ਸਾਡੀ ਲਗਭਗ ਤੀਹ ਲੱਖ ਰੁਪਏ ਦੀ ਚੋਰੀ ਹੋਈ ਸੀ, ਜਿਹਦੇ ਵਿੱਚੋਂ ਅਮੂਮਨ ਸਾਨੂੰ ਮਾਲ ਮਿਲ ਗਿਆ, ਕੁਝ ਸਾਨੂੰ ਮਿਲ ਜੂਗਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਬੜੇ ਖੁਸ਼ ਹਾਂ, ਬੜੇ ਸੰਤੁਸ਼ਟ ਹਾਂ। ਅੱਜ ਇਹਨਾਂ ਨੇ ਚੋਰਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਛਵੀ ਹੈ, ਪੂਰੇ ਦੇਸ਼ 'ਚ, ਪ੍ਰਦੇਸ਼ 'ਚ, ਏਰੀਏ 'ਚ ਲੋਕਾਂ ਨੂੰ ਇੱਕ ਭਾਵਨਾ ਜਾਗਦੀ ਹੈ ਵੀ ਐਸੀ ਗੱਲ ਨਹੀਂ ਹੈਗੀ, ਪੁਲਿਸ ਕੰਮ ਕਰਦੀ ਹੈ, ਟਾਈਮ ਲੱਗ ਜਾਂਦਾ ਹੈ, ਪਰ ਚੋਰੀ ਜਾਂ ਕੋਈ ਹੋਰ ਵਾਰਦਾਤ ਦਾ ਹੱਲ ਹੋ ਜਾਂਦੀ ਹੈ। ਅਸੀਂ ਸਬਰ ਕੀਤਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਪੁਲਿਸ ਤੇ ਭਰੋਸਾ ਰੱਖੋ ਤੇ ਸਬਰ ਰੱਖੋ। ਬਹੁਤ ਅੱਛੀ ਟੀਮ ਆਈ ਹੋਈ ਹੈ ਲਹਿਰਾ ਪ੍ਰਸ਼ਾਸਨ ਦੀ ਔਰ ਸੰਗਰੂਰ ਪ੍ਰਸ਼ਾਸਨ ਦੀ।
ਇਹ ਜੀ ਚਾਰ ਜਨਵਰੀ ਨੂੰ ਇੱਕ ਸਾਡੇ ਕੋਲੇ ਚੋਰੀ ਦਾ ਮੁਕੱਦਮਾ ਦਰਜ ਹੋਇਆ ਸੀ ਕਿ ਇੱਕ ਗੁਪਤਾ ਟਰੇਡਰਸ ਨੇ ਇਹ ਚੂੜਲ ਕਲਾਂ ਵਿਖੇ, ਉੱਥੇ ਇਹਨਾਂ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਸੀ। ਉਸ ਦਿਨ ਰਾਤ ਨੂੰ ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ। ਤਕਰੀਬਨ ਤੀਹ ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਏਸੀ, ਵਾਸ਼ਿੰਗ ਮਸ਼ੀਨਸ ਤੇ ਕੇਬਲ ਤੇ ਤਾਂਬੇ ਦੀਆਂ ਤਾਰਾਂ, ਇਹ ਜਿਹੜਾ ਸਮਾਨ ਚੋਰੀ ਹੋਇਆ ਸੀ। ਕਾਫੀ ਲੰਮੀ ਜਦੋਜਹਿਦ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਲੈਂਦੇ ਹੋਏ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੇ ਸਾਨੂੰ ਟੈਕਨੀਕਲੀ ਬੜਾ ਸਾਊਂਡ ਕੀਤਾ ਹੋਇਆ ਤੇ ਸਾਡੇ ਟੈਕਨੀਕਲ ਟੀਮ ਦੇ ਦਿਲਪ੍ਰੀਤ ਸਿੰਘ ਬੈਠੇ ਹੈ, ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਦੀ ਟੀਮ, ਸ਼ਗਨਪ੍ਰੀਤ ਸਬ ਇੰਸਪੈਕਟਰ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜੀ। ਟੈਕਨੀਕਲ ਲੀਡਸ ਲੈਂਦੇ ਹੋਏ ਸਾਰੇ ਜਿਹੜੇ ਦੋਸ਼ੀ ਹੈ ਸੱਤ, ਉਹਨਾਂ ਦੇ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਹੈ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ ਦਸ ਵਾਸ਼ਿੰਗ ਮਸ਼ੀਨਾਂ, ਦਸ ਏਸੀ, ਚਾਰ ਏਸੀਜ਼ ਦੇ ਯੂਨਿਟ ਤੇ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਸੀ ਉਹ ਵੀ ਬਰਾਮਦ ਕਰਾਈ ਹੈ। ਤੇ ਗੱਡੀ ਜਦੋਂ ਹੁਣ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਇਹ ਗੱਡੀ ਵੀ ਚੋਰੀ ਦੀ ਹੈ। ਸੋ ਇਸ ਤਰੀਕੇ ਨਾਲ ਇਹ ਇੱਕ ਬੜਾ ਮਾੜਾ ਪ੍ਰਭਾਵ ਜਾ ਰਿਹਾ ਸੀ ਸਮਾਜ ਦੇ ਵਿੱਚ ਤੇ ਭੈੜੇ ਅਨਸਰਾਂ ਨੂੰ ਨੱਥ ਪਾਈ ਹੈ। ਇਸ ਤੋਂ ਇਲਾਵਾ ਜਿਹੜੇ ਕੇਬਲ ਚੋਰੀਆਂ ਕਰਦੇ ਨੇ ਜ਼ਿਮੀਂਦਾਰਾਂ ਦੀਆਂ, ਉਹ ਵੀ ਪਿਛਲੇ ਦਿਨੀ ਅਸੀਂ ਮੁਕੱਦਮਾ ਦਰਜ ਕਰਕੇ ਤਿੰਨ ਜਿਹੜੇ ਕੇਬਲ ਚੋਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ, ਤਾਂ ਕਿ ਜਿਹੜਾ ਸਾਡਾ ਜ਼ਿਮੀਂਦਾਰ ਭਾਈਚਾਰਾ ਹੈ ਉਹਦੀ ਜਿਹੜੀ ਸਮੱਸਿਆ ਉਹ ਹੱਲ ਹੋ ਸਕੇ।
ਸਰ, ਜਿਹੜੀ ਆ ਜਿਹੜੀ
ਕਿੱਥੋਂ ਦੇ ਰਿਲੇਟਡ ਨੇ ਦੋਸ਼ੀ ਜੀ?
ਇਹ ਦੋਸ਼ੀ ਜੀ ਜਾਖਲ ਤੋਂ, ਬਖੋਰੇ ਤੋਂ, ਧਾਰਸੂਟ ਤੋਂ, ਤਿੰਨ ਥਾਂ ਤੋਂ ਰਿਲੇਟਡ ਨੇ ਜੀ। ਜਿਹੜਾ ਇਹਨਾਂ ਦਾ ਮੇਨ ਹੈ ਜੀ, ਇੱਕ ਮਨੀਸ਼ ਹੈ ਲੜਕਾ ਜਾਖਲ ਤੋਂ ਤੇ ਇੱਕ ਪਵਨ ਹੈ ਉਹ ਬਖੋਰੇ ਤੋਂ ਹੈ, ਇੱਕ ਹਰਦੀਪ ਸਿੰਘ ਹੈ ਇਹ ਵੀ ਹੈ ਜਿਹੜਾ ਬਖੋਰੇ ਤੋਂ ਹੈ। ਇਹਨਾਂ ਤਿੰਨਾਂ ਨੇ ਪਲੈਨਿੰਗ ਕਰਕੇ ਇੱਕ ਗੱਡੀ ਲੈ ਕੇ ਪੂਰੀ ਰੈਕੀ ਕਰਕੇ ਅੱਗੇ ਮੋਟਰਸਾਈਕਲ ਲਾ ਕੇ ਤਾਂ ਕਿ ਫੜੇ ਨਾ ਜਾ ਸਕੀਏ, ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਹੋਰ ਹਰਦੀਪ ਸਿੰਘ ਨੂੰ ਐਡ ਕਰਕੇ ਉਹਦੇ ਘਰੇ ਜਾ ਕੇ ਉਹਨੂੰ ਲਾਲਚ ਦੇ ਕੇ ਉਹਦੇ ਘਰੇ ਜਾ ਕੇ ਸਮਾਨ ਛੁਪਾਇਆ ਤੇ ਪੁਲਿਸ ਨੇ ਵਧੀਆ ਤਫਤੀਸ਼ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਸੋਲਵ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਸਫਲਤਾ ਹਾਸਲ ਕੀਤੀ।
ਸਰ, ਮਾ- ਮਾਲ ਕਈ ਜਗ੍ਹਾ ਤੇ ਵੇਚਿਆ ਵੀ ਗਿਆ ਸੀਗਾ ਫਿਰ ਉਹਨਾਂ ਨੂੰ?
ਕੁਝ ਥਾਵਾਂ ਤੇ ਮਾਲ ਵੇਚਿਆ ਗਿਆ ਸੀਗਾ ਜੀ, ਜਿੰਨਾ ਜਿੰਨਾ ਥਾਵਾਂ ਤੇ ਮਾਲ ਵੇਚਿਆ ਗਿਆ ਸੀ, ਕਿਸੇ ਹੋਟਲ ਦੇ ਵਿੱਚ ਵੇਚਿਆ ਗਿਆ, ਕਿਸੇ ਘਰ ਵਾਲੇ ਨੂੰ ਵੇਚਿਆ ਗਿਆ, ਉਹਨਾਂ ਸਾਰਿਆਂ ਤੋਂ ਜਿਹੜਾ ਮਾਲ ਅਸੀਂ ਬਰਾਮਦ ਕਰਵਾ ਚੁੱਕੇ ਹਾਂ ਤੇ ਕੁਝ ਹਲੇ ਰਹਿੰਦਾ ਕਿਉਂਕਿ ਦੋ ਦੋਸ਼ੀ ਹਲੇ ਫੜਨੇ ਬਾਕੀ ਹੈ, ਉਹਨਾਂ ਦੇ ਹਿੱਸੇ ਜੋ ਆਇਆ ਸੀ ਉਹ ਦੱਸਣਗੇ, ਉਹਨੂੰ ਵੀ ਬਰਾਮਦ ਕਰਾਵਾਂਗੇ।
ਲਗਭਗ ਕਿੰਨੇ ਦੀ ਚੋਰੀ ਸੀ?
ਤਕਰੀਬਨ ਤੀਹ ਲੱਖ ਰੁਪਏ ਦੀ ਚੋਰੀ ਸੀ ਜੀ, ਜਿਹੜੀ ਕਿ ਸਾਰੀ ਹੀ ਬਰਾਮਦ ਹੋ ਚੁੱਕੀ।
ਜਿਨ੍ਹਾਂ ਨੇ ਖਰੀਦਿਆ ਸੀ ਉਹਨਾਂ ਤੇ ਵੀ ਕਾਰਵਾਈ ਕੀਤੀ, ਕਿਸੇ ਨੇ ਲਿਆ ਜੀ ਕਾਰਵਾਈ?
ਨਹੀਂ, ਜਿਨ੍ਹਾਂ ਨੇ ਜੇ ਕੋਈ ਪਰਿਵਾਰ ਹੈ ਜੀ, ਕੋਈ ਆਰਡੀਨਰੀ ਆਦਮੀ ਹੈ, ਉਹ ਇਹਨਾਂ ਦੀ ਦੁਕਾਨ ਤੋਂ ਏਸੀ ਖਰੀਦ ਕੇ ਲੈ ਗਿਆ, ਉਹਨੂੰ ਇਸ ਗੱਲ ਦਾ ਨਹੀਂ ਪਤਾ ਸੀ ਇਹ ਚੋਰੀ ਦਾ। ਸੋ ਉਹ ਤਾਂ ਬੜੇ ਇਨੋਸੈਂਟ ਪੀਪਲ ਸੀਗੇ ਜਿਨ੍ਹਾਂ ਨੇ ਸਿਰਫ ਬਤੌਰ ਕਸਟਮਰ ਇਹਨਾਂ ਤੋਂ ਲੈ ਗਿਆ।
ਬਤੌਰ ਕਸਟਮਰ ਲੈ ਗਏ।
ਜਿਹੜਾ ਪਵਨ ਹੈ ਜੀ, ਪਵਨ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਥੇ ਗੱਲ ਦੱਸਣੀ ਬਣਦੀ ਹੈ ਕਿ ਜਿਹੜੀਆਂ ਤਾਰਾਂ ਚੋਰੀ ਹੋਈਆਂ ਨੇ ਇਹ ਕਾਫੀ ਕੀਮਤ ਦੀਆਂ ਨੇ ਤੇ ਇਹਨਾਂ ਦਾ ਜਿਹੜਾ ਦੋਸ਼ੀ ਹੈ ਇਸ ਟਾਈਮ ਕਿਸੇ ਹੋਰ ਚੋਰੀ ਦੇ ਮੁਕੱਦਮੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ। ਉੱਥੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹ ਉਹ ਤੋਂ ਫਿਰ ਅੱਗੇ ਜਿਹੜੇ ਅਗਲੇ ਹੋਰ ਖੁਲਾਸੇ ਹੋਣ।